ਪਹਿਲਾਂ ਆਪਾਂ ਪੰਕਤੀ ਪੜ੍ਹਦੇ ਹਾਂ, ਸੋਰਠ ਮਹੱਲਾ ਪੰਜਵਾਂ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ। ਦਿਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭੂ ਦੀ ਸ਼ਰਨ ਪੈ ਕੇ ਸਾਰੇ ਭੈ ਲੱਥ ਜਾਂਦੇ ਨੇ, ਦੁੱਖ ਬਿਨਸ ਜਾਂਦੇ ਨੇ, ਦੁੱਖ ਦੂਰ ਹੋ ਜਾਂਦੇ ਨੇ। ਦੁੱਖ ਬਿਨਸੇ ਦਾ ਭਾਵ ਦੁੱਖ ਉਹ ਮਨ ਦੇ ਨੇ। ਮਨ ਨੂੰ ਦੁੱਖ ਕਿਹੜੇ ਲੱਗੇ ਹੋਏ ਨੇ? ਮਨ ਦੇ ਰੋਗਾਂ ਦੀ ਗੱਲ ਕਰਦੀ ਹੈ ਜੀ ਗੁਰਬਾਣੀ। ਮਨ ਨੂੰ ਰੋਗ ਹੈਗਾ ਜੈਲਸ, ਈਰਖਾ, ਦਵੈਤ, ਸਾੜਾ, ਚੁਗਲੀ, ਨਿੰਦਿਆ ਦਾ। ਇਹ ਮਨ ਨੂੰ ਦੁੱਖ ਲੱਗੇ ਹੋਏ ਨੇ ਤੇ ਇਹ ਦੁੱਖ ਦੂਰ ਹੋ ਜਾਂਦੇ ਨੇ ਜਦੋਂ ਪ੍ਰਭੂ ਦੀ ਸ਼ਰਨ ਪੈਂਦਾ ਹੈ ਮਨੁੱਖ। ਪ੍ਰਭੂ ਦੀ ਸ਼ਰਨ ਪੈਣਾ ਕੀ ਹੈ? ਗੁਰੂ ਦੀ ਸ਼ਰਨ ਆ ਗਏ, ਗੁਰੂ ਦੇ ਬਚਨ ਮੰਨ ਲਏ ਵੀ ਜੋ ਗੁਰ ਕਹੇ ਸੋਈ ਭਲ ਮਾਨੋ, ਜੋ ਗੁਰੂ ਕਹਿੰਦਾ ਉਹ ਭਲਾ ਕਰਕੇ ਮੰਨ ਲਿਆ। ਦਿਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭੂ ਪਰਮਾਤਮਾ ਦੀ ਦਇਆ ਪ੍ਰਾਪਤ ਹੋਏਗੀ ਜਦੋਂ ਪੂਰੇ ਸਤਿਗੁਰੂ ਨੂੰ ਧਿਆਨ ਵਿੱਚ ਰੱਖਿਆ। ਧਿਆਏ ਦਾ ਮਤਲਬ ਆ ਧਿਆਨ ਵਿੱਚ ਰੱਖਣਾ। ਧਿਆਨ ਵਿੱਚ ਰੱਖਣ ਦਾ ਭਾਵ ਆਪਾਂ ਸਿੱਧਾ ਪੰਜਾਬੀ 'ਚ ਸਮਝੀਏ ਵੀ ਗੁਰੂ ਦੇ ਬਚਨ ਯਾਦ ਰੱਖਣੇ ਨੇ। ਜਿੱਥੋਂ ਗੁਰੂ ਰੋਕਦਾ ਉੱਥੋਂ ਰੁਕਣਾ ਤੇ ਜਿੱਥੇ ਗੁਰੂ ਕਹਿੰਦਾ ਉੱਥੇ ਜਾਣਾ। ਇਹ ਪੂਰਾ ਸਤਿਗੁਰੂ ਦਿਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰੂ ਧਿਆਇਆ ਦਾ ਭਾਵ ਆ ਵੀ ਪੂਰੇ ਸਤਿਗੁਰੂ ਦੇ ਬਚਨ ਧਿਆਨ ਵਿੱਚ ਰੱਖਣੇ ਆ, ਗੁਰੂ ਦੀ ਗੱਲ ਮੰਨਣੀ ਆ। ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ। ਹੇ ਪ੍ਰਭੂ ਪ੍ਰਮਾਤਮਾ ਜੀ, ਤੂੰ ਸਾਰੀਆਂ ਦਾਤਾਂ ਦੇਣ ਵਾਲਾ ਤੂੰ ਹੀ ਐ। ਇੱਥੇ ਇਹ ਵੀ ਹੁਣ ਸਮਝ ਲਾ ਵੀ ਕਿਸੇ ਪਾਸੇ ਹੋਰ ਨਾ ਧਿਆਨ ਹੋਵੇ। ਇਹ ਵਾਰ-ਵਾਰ ਗੱਲ ਕਿਉਂ ਕਰਨੀ ਪੈਂਦੀ ਆ ਵੀ ਪੱਕੀ ਹੋ ਜੇ ਆਪਣੇ ਮਨ ਦੇ ਵਿੱਚ ਵੀ ਕੋਈ ਹੋਰ ਵੀ ਤਾਕਤ ਹੈਗੀ ਆ ਦਾਤਾਂ ਦੇਣ ਵਾਲੀ, ਦੁੱਖ ਦੇਣ ਵਾਲੀ ਜਾਂ ਸੁੱਖ ਦੇਣ ਵਾਲੀ ਨਾ। ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ, ਹੇ ਸੱਚੇ ਪਾਤਸ਼ਾਹ ਤੂੰ ਹੀ ਸਾਰੀਆਂ ਦਾਤਾਂ ਦੇਣ ਵਾਲਾ ਸਾਹਿਬ ਹੈ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਦੀਨਾਂ ਤੇ ਦਇਆ ਕਰਨ ਵਾਲਾ ਪ੍ਰਭੂ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਹੈ। ਗੁਰੂ ਮਹਾਰਾਜ ਕਹਿੰਦੇ ਗੁਣ ਗਾਵੋ ਰੰਗ ਰਾਤਾ, ਉਹਦੇ ਗੁਣ ਗਾਉਣੇ ਨੇ ਉਹਦੇ ਰੰਗ ਵਿੱਚ ਰੰਗੇ ਰਹਿ ਕੇ। ਜੇ ਕੱਲੀ ਜੀਭ ਉਹਦੇ ਗੁਣ ਗਾਈ ਜਾਂਦੀ ਹੈ ਤੇ ਮਨ ਕਿਤੇ ਹੋਰ ਤੁਰਿਆ ਫਿਰਦਾ, ਮਨ ਦੀ ਆਸ਼ਾਵਾਂ ਕਿਤੇ ਹੋਰ ਆ, ਕਿਤੇ ਓਟ ਆਸਰਾ ਲਈ ਫਿਰਦਾ ਮਨ ਤਾਂ।
ਫੇਰ ਨਹੀਂ, ਪ੍ਰਭੂ ਪਰਮਾਤਮਾ ਦੇ ਰੰਗ ਵਿੱਚ ਰੰਗੇ ਹੋਏ ਉਹਦੇ ਗੁਣ ਗਾਉਣੇ ਨੇ। ਰੰਗੇ ਨੂੰ, ਮਨ ਨੂੰ ਰੰਗ ਕੇ ਕਹਿ ਲਓ, ਆਪਦੇ ਮਨ ਨੂੰ ਗੁਰੂ ਚਰਨਾਂ ਨਾਲ ਟਿਕਾ ਕੇ, ਗੁਰੂ ਤੇ ਭਰੋਸਾ ਰੱਖ ਕੇ ਪ੍ਰਭੂ ਪਰਮਾਤਮਾ ਦੇ ਗੁਣ ਗਾਉਣੇ ਹਨ। ਰਹਾਉ ਵਾਲੇ ਬੰਦ ਚ ਕਹਿੰਦੇ ਨੇ ਮਹਾਰਾਜ, ਸਤ ਸੰਗ ਸਤਿਗੁਰ ਨਾਮ ਨਿਧਾਨ ਨਿਧਾਨ ਦ੍ਰਿੜਾਇਆ। ਵੀ ਇਹ ਸੱਚੇ ਸਤਿਗੁਰੂ ਨੇ ਪ੍ਰਭੂ ਪਰਮਾਤਮਾ ਦਾ ਨਾਮ ਸਾਨੂੰ ਪੱਕਾ ਕਰਾਉਂਦੇ ਨੇ। ਤੇ ਫੇਰ ਕੀ ਹੋਏਗਾ ਜਦੋਂ ਨਾਮ ਪੱਕਾ ਹੋ ਗਿਆ ਹਿਰਦੇ ਘਰ ਵਿੱਚ? ਚਿੰਤਾ ਸਗਲ ਬਿਨਾਸੀ। ਜਿੰਨੀਆਂ ਚਿੰਤਾਵਾਂ ਦੇ ਵਿੱਚ ਮਨੁੱਖ ਉਲਝ ਰਿਹਾ ਹੈ, ਉਹ ਸਾਰੀਆਂ ਚਿੰਤਾਵਾਂ ਦੂਰ ਹੋ ਜਾਣਗੀਆਂ ਜਦੋਂ ਗੁਰੂ ਦੇ ਗਿਆਨ ਨਾਲ ਮਨ ਜੁੜਿਆ ਸਾਡਾ। ਅੱਗੇ ਮਹਾਰਾਜ ਦੱਸਦੇ ਨੇ, ਕਰ ਕਿਰਪਾ ਆਪਣੋ ਕਰ ਲੀਨਾ, ਮਨ ਵਸਿਆ ਅਬਿਨਾਸੀ। ਫਿਰ ਗੁਰੂ ਕਿਰਪਾ ਕਰਕੇ ਸਾਨੂੰ ਆਪਣੇ ਬਣਾ ਲੈਂਦਾ। ਜਿਹੜਾ ਆਪਾਂ ਅਰਦਾਸ ਵਿੱਚ ਵੀ ਪੈਰਾ ਬੋਲਦੇ ਹਾਂ ਵੀ ਆਪਣਿਆਂ ਨੂੰ ਆਪਦੇ ਬਣਾਓ, ਆਪਦਿਆਂ ਨੂੰ ਆਪਦੇ ਬਣਾਓ, ਗੁਰਸਿੱਖੀ ਵਾਲਾ ਜੀਵਨ ਬਖਸ਼ੋ। ਮਹਾਰਾਜ ਕਹਿੰਦੇ ਨੇ, ਕਰ ਕਿਰਪਾ ਆਪਣੋ ਕਰ ਲੀਨਾ, ਮਨ ਵਸਿਆ ਅਬਿਨਾਸੀ। ਜਦੋਂ ਅਵਿਨਾਸੀ ਪ੍ਰਭੂ ਪਰਮਾਤਮਾ ਮਨ ਵਿੱਚ ਵਸਦਾ ਨਾ ਮਨੁੱਖ ਦੇ, ਫੇਰ ਕੀ ਹੁੰਦਾ? ਤਾਂ ਕੋ ਬਿਘਨ ਨ ਕੋ ਲਾਗੇ। ਫਿਰ ਕਿਸੇ ਵੀ ਕਿਸਮ ਦਾ ਉਹਦੀ ਜ਼ਿੰਦਗੀ ਵਿੱਚ ਵਿਘਨ ਨਹੀਂ ਲੱਗਦਾ। ਵਿਘਨ ਲੱਗਦੇ ਹੀ ਉਦੋਂ ਆ ਜਦੋਂ ਅਸੀਂ ਗੁਰੂ ਨਾਲੋਂ ਟੁੱਟੇ ਹੁੰਨੇ ਆ। ਮਹਾਰਾਜ ਕਹਿੰਦੇ, ਤਾਂ ਕੋ ਵਿਘਨ ਨ ਕੋ ਲਾਗੇ, ਜੋ ਸਤਿਗੁਰ ਆਪਣੇ ਰਾਖੇ। ਜਦੋਂ ਆਪਣਾ ਸਤਿਗੁਰੂ ਰਖਵਾਲਾ ਬਣਦਾ, ਫੇਰ ਨਹੀਂ ਵਿਘਨ ਲੱਗਦੇ। ਚਰਨ ਕਮਲ ਬਸੇ ਹਿਰਦ ਅੰਤਰ। ਚਰਨ ਕਮਲ ਕੀ ਆ ਜੀ? ਗੁਰੂ ਦੇ ਬਚਨ ਹਿਰਦੇ ਵਿੱਚ ਵਸਣੇ ਚਾਹੀਦੇ ਨੇ। ਫੇਰ ਨਹੀਂ ਕਿਸੇ ਵੀ ਕਿਸਮ ਦਾ ਕੋਈ ਵਿਘਨ, ਨਾ ਕੋਈ ਸਗਨ ਅਪਸਗਨ, ਕੁਛ ਨਹੀਂ ਲੱਗਦਾ ਫਿਰ। ਮਹਾਰਾਜ ਕਹਿੰਦੇ, ਚਰਨ ਕਮਲ ਵਸੇ ਹਿਰਦ ਅੰਤਰ, ਅੰਮ੍ਰਿਤ ਹਰ ਰਸ ਚਾਖੇ। ਅੰਮ੍ਰਿਤ ਹਰ ਰਸ, ਪ੍ਰਭੂ ਪਰਮਾਤਮਾ ਦੇ ਨਾਮ ਦਾ, ਗੁਰਬਾਣੀ ਦਾ ਰਸ ਚੱਖਣਾ, ਸੁਰਤ ਦੀ ਅੱਖ ਨਾਲ ਵੇਖਣਾ ਗੁਰੂ ਨੂੰ ਤੇ ਸੁਰਤ ਦੇ ਕੰਨਾਂ ਨਾਲ ਸੁਣਨਾ, ਆਪਦੇ ਹਿਰਦੇ ਘਰ ਵਿੱਚ ਧਿਆਨ ਲਗਾਉਣਾ ਪ੍ਰਭੂ ਪਰਮਾਤਮਾ ਦਾ। ਚਰਨ ਕਮਲ ਬਸੈ ਹਿਰਦ ਅੰਤਰ, ਅੰਮ੍ਰਿਤ ਹਰ ਰਸ ਚਾਖੇ। ਅਗਲਾ ਬੰਦ ਆ ਜੀ, ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਨਾਨਕ ਦਾਸ ਤਾਂ ਕੇ ਬਲਿਹਾਰੇ, ਜਿਨ ਪੂਰਨ ਪੈਜ ਰਖਾਈ।
ਕਰ ਸੇਵਾ ਸੇਵਕ ਪ੍ਰਭ ਆਪਣੇ, ਆਪਣੇ ਪ੍ਰਭੂ ਪਰਮਾਤਮਾ ਦੀ ਸੇਵਾ ਵਿੱਚ ਸੇਵਕ ਬਣ ਕੇ ਪ੍ਰਭੂ ਪਰਮਾਤਮਾ ਦੀ ਸੇਵਾ ਵਿੱਚ ਲੱਗ। ਪ੍ਰਭੂ ਪਰਮਾਤਮਾ ਦੀ ਸੇਵਾ ਕੀ ਹੈ? ਪ੍ਰਭੂ ਪਰਮਾਤਮਾ ਦਾ ਨਾਮ ਜਪਣਾ, ਉਹਨੂੰ ਧਿਆਨ ਵਿੱਚ ਰੱਖਣਾ, ਉਹਨੂੰ ਕਣ ਕਣ ਵਿੱਚ ਵੇਖਣਾ, ਜਰੇ ਜਰੇ ਵਿੱਚ ਵਸਦਾ ਜਿਹੜਾ। ਜਦੋਂ ਜਰੇ ਜਰੇ ਵਿੱਚ ਵਸਦੇ ਦੀ ਵੇਖਣ ਦੀ ਗੱਲ ਆਉਂਦੀ ਹੈ ਤਾਂ ਉਦੋਂ ਸਾਰੇ ਜੀਵਾਂ ਵਿੱਚ ਹੀ ਪ੍ਰਭੂ ਪਰਮਾਤਮਾ ਦਿਖਦਾ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਏ। ਫਿਰ ਇਹ ਬਿਰਤੀ ਬਣ ਜਾਂਦੀ ਹੈ ਮਨੁੱਖ ਦੀ, ਫਿਰ ਪ੍ਰਭੂ ਪਰਮਾਤਮਾ ਦਾ ਰੂਪ ਹੀ ਦਿਖਦਾ। ਕਿਸੇ ਨਾ ਕੋਈ ਈਰਖਾ, ਨਾ ਕੋਈ ਦਵੈਤ, ਨਾ ਕੋਈ ਸਾੜਾ, ਨਾ ਕੋਈ ਜੈਲਸ ਫੇਰ ਨਹੀਂ ਰਹਿੰਦੀ। ਫਿਰ ਸਾਰਿਆਂ ਨੂੰ, ਸਾਰਿਆਂ ਦੇ ਅੰਦਰ ਪ੍ਰਭੂ ਪਰਮਾਤਮਾ ਨੂੰ ਦੇਖਦਾ ਮਨੁੱਖ। ਨਾਨਕ ਦਾਸ ਤਾ ਕੇ ਬਲਿਹਾਰੇ, ਜਿਨ ਪੂਰਨ ਪੈਜ ਰਖਾਈ। ਗੁਰੂ ਮਹਾਰਾਜ ਕਹਿੰਦੇ ਅਸੀਂ ਉਹ ਤੋਂ ਬਲਿਹਾਰ ਜਾਂਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਤੋਂ, ਜਿਹੜਾ ਪੂਰੀ ਪੈਜ ਰੱਖਦਾ ਤੇ ਰਖਾਉਂਦਾ। ਸੋ ਸਤਿਗੁਰਾਂ ਦੀ ਕਿਰਪਾ ਸਦਕਾ ਆਪਾਂ ਹੁਕਮਨਾਮੇ ਵਿੱਚੋਂ ਸੰਖੇਪ ਜਿਹੀ ਗੱਲ ਸਮਝੀ ਹੈ ਤੇ ਜੋ ਲੜੀਵਾਰ ਆਪਾਂ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਸ਼ਬਦ ਵਿਚਾਰ ਦੀ ਸੇਵਾ ਲੈਂਦੇ ਹਾਂ ਸਤਿਗੁਰਾਂ ਤੋਂ, ਉਹ ਪਾਵਨ ਪਵਿੱਤਰ ਅੰਗ 342 ਤੇ ਹੀ ਸੁਭਾਏਮਾਨ ਸ਼ਬਦ ਹੈ, ਜੋ ਕਿ ਇਹੀ ਗੱਲ ਇੱਥੇ ਦੱਸਦੇ ਨੇ ਭਗਤ ਜੀ, ਰਣ ਰੂਤੋ ਭਾਜੇ ਨਹੀਂ ਸੂਰੋ ਥਾਰੋ ਨਾਉ। ਇਹ ਇੱਕ ਨਾ ਰਣ ਦੇ ਵਿੱਚ ਜੂਝਣਾ ਹੁੰਦਾ ਮਨ ਨੇ, ਮੈਦਾਨੇ ਜੰਗ ਵਿੱਚ ਕਹਿ ਲਓ ਆਪਾਂ, ਜਿਹੜੀ ਉਹ ਤਾਂ ਆਪਾਂ ਇੱਕ ਆ ਹੋ ਗਈ ਨਾ ਸਰੀਰਕ ਕਰਕੇ ਮੈਦਾਨੇ ਜੰਗ ਵਿੱਚ ਇੱਕ ਆਪਾਂ ਜੂਝਦਾ ਇਤਿਹਾਸ ਤੋਂ ਆਪਾਂ ਜਾਣੂ ਆ, ਸਿੰਘ ਜੂਝੇ, ਸਿੰਘਣੀਆਂ ਵੀ ਜੂਝੀਆਂ ਨੇ ਮੈਦਾਨੇ ਜੰਗ ਵਿੱਚ ਜ਼ੁਲਮ ਨਾਲ ਟੱਕਰ। ਇੱਕ ਤਾਂ ਉਹ ਹੋ ਗਿਆ ਰਣ ਰੂਤੋ, ਇੱਕ ਹੋ ਗਿਆ ਜਿਹੜਾ ਮਤਲਬ ਵਿਸ਼ਿਆਂ ਵਿਕਾਰਾਂ ਦੇ ਨਾਲ ਲੜਨਾ ਮਨ ਨੇ, ਵਿਸ਼ਿਆਂ ਨਾਲ, ਵਿਕਾਰਾਂ ਨਾਲ, ਵਹਿਮਾਂ ਭਰਮਾਂ ਕਰਮਾਂ ਕਾਂਡਾਂ ਨਾਲ ਲੜਾਈ ਕਰਨੀ ਆ ਮਨ ਨੇ, ਉਹਨਾਂ ਨੂੰ ਜਿੱਤਣਾ ਆ ਪੰਜਾਂ ਨੂੰ। ਜਿਨ੍ਹਾਂ ਨੇ ਪੰਜਾਂ ਨੂੰ ਜਿੱਤ ਲਿਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਕਾਬੂ ਵਿੱਚ ਕਰ ਲਿਆ, ਉਹ ਸੂਰਮਾ। ਇਹਦਾ ਭਾਵ ਇਹ ਵੀ ਲਵਾਂਗੇ ਆਪਾਂ। ਮਹਾਰਾਜ ਕਹਿੰਦੇ ਰਣ ਰੂਤੋ ਭਾਜੇ ਨਹੀਂ। ਜੇ ਭਾਈ ਇਹਨਾਂ ਵਿਕਾਰਾਂ ਤੋਂ ਹਾਰ ਕੇ ਭੱਜ ਗਿਆ ਵੀ ਇਹ ਨਹੀਂ ਵੱਸ ਵਿੱਚ ਆਉਂਦੇ, ਕੁਛ ਨਹੀਂ ਹੋ ਸਕਦਾ। ਅਰਦਾਸ ਵੀ ਆਪਾਂ ਕਰ ਦਿੰਦੇ ਹਾਂ ਕਈ ਵਾਰੀ ਆ ਕੇ ਵੀ ਮਹਾਰਾਜ ਇਹ ਕੰਟਰੋਲ 'ਚ ਹੀ ਨਹੀਂ ਆਉਂਦੇ। ਗੁਰੂ ਦੇ ਚਰਨਾਂ ਵਿੱਚ ਆਪਾਂ ਅਰਦਾਸ ਕਰਨੀ ਆ ਕਿ ਵੀ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਪੰਜਾਂ ਤੋਂ ਮੈਨੂੰ ਬਚਾਓ, ਤੇ ਬਚਾਏਗਾ ਗੁਰੂ ਗਿਆਨ ਦੀ ਦਾਤ ਦੇ ਕੇ। ਜਦੋਂ ਗੁਰੂ ਦਾ ਗਿਆਨ ਪੱਲੇ ਆ ਗਿਆ, ਫਿਰ ਇਹਨਾਂ ਪੰਜਾਂ ਨਾਲ ਜੂਝਣ ਦਾ ਹੌਸਲਾ ਬਣੇਗਾ, ਕੌਨਫੀਡੈਂਸ ਬਣ ਜਾਏਗਾ ਪੰਜਾਂ ਨਾਲ ਜੂਝਣ ਦਾ। ਇਹ ਪੰਜਾਂ ਤੋਂ ਜੇ ਡਰ ਕੇ ਭੱਜ ਗਏ ਵੀ ਇਹ ਨਹੀਂ ਬੱਸ ਵਿੱਚ ਆਉਂਦੇ, ਚਲੋ ਜੀ, ਫੇਰ ਨਹੀਂ ਇਹਨਾਂ ਨੂੰ ਜਿੱਤਣਾ। ਭਾਵ ਇਹਦਾ ਇਹੀ ਬਣਦਾ। ਤੇ ਸੂਰੋ ਥਾਰੋ ਨਾਉ, ਉਹਦਾ ਨਾਂ ਸੂਰਮਾ ਜਿਹਨੇ ਪੰਜਾਂ ਨੂੰ, ਪੰਜਾਂ ਵਿਕਾਰਾਂ ਨੂੰ ਜਿੱਤ ਲਿਆ, ਆਪਦੇ ਕੰਟਰੋਲ ਵਿੱਚ ਕਰ ਲਿਆ। ਦੁਬਾਰੇ ਫੇਰ ਪੰਕਤੀ ਪੜ੍ਹਦਾ ਜੀ। ਰਣ ਰੂਤੋ ਭਾਜੈ ਨਹੀਂ ਸੂਰੋ ਥਾਰੋ ਨਾਉ। ਮਹਾਰਾਜ ਕਹਿੰਦੇ ਉਸ ਦਾ ਨਾਮ ਸੂਰਮਾ ਜਿਹੜਾ ਇਹਨਾਂ ਪੰਜਾਂ ਵਿਕਾਰਾਂ ਨੂੰ ਕੰਟਰੋਲ ਵਿੱਚ ਕਰ ਲੈਂਦਾ, ਹਰਾ ਦਿੰਦਾ ਪੰਜਾਂ ਨੂੰ। ਅਗਲਾ ਬੰਦ। ਰਾ ਰਾ ਰਸ ਨਿਰਸ ਕਰ ਜਾਣਿਆ, ਹੋਏ ਨਿਰਾਸ ਸੋ ਰਸ ਪਹਿਚਾਨਿਆ। ਇਹਦਾ ਭਾਵ ਆ ਮਹਾਰਾਜ ਕਹਿੰਦੇ ਉਸ ਸੂਰਮੇ ਨੇ ਮਨ ਨੇ ਉਸ ਨੂੰ ਮਾਇਕ ਚਸਕਿਆਂ ਤੋਂ ਬਚੇ ਰਹਿ ਕੇ, ਬਚਾ ਕੇ, ਸੂਰਮੇ ਮਨ ਨੇ ਉਹ ਮਾਇਕ ਚਸਕਿਆਂ ਤੋਂ ਬਚਾ ਕੇ ਉਹ ਆਤਮਿਕ ਆਨੰਦ ਮਾਣ ਲਿਆ ਹੈ। ਪ੍ਰਭੂ ਪਰਮਾਤਮਾ ਦੇ ਨਾਮ ਦਾ ਆਨੰਦ ਮਾਣ ਲਿਆ ਮਨੁੱਖ ਨੇ, ਜੇ ਇਹਨਾਂ ਨੂੰ ਵੱਸ ਵਿੱਚ ਕਰ ਲਵੇ ਤਾਂ। ਅੱਗੇ ਮਹਾਰਾਜ ਦੱਸਦੇ ਨੇ, ਇਹ ਰਸ ਛਾਡੇ ਉਹ ਰਸ ਆਵਾ। ਫਿਰ ਉਹ ਰਸ ਛੱਡ ਦਿੰਦਾ ਮਨੁੱਖ ਮਨ, ਫਿਰ ਪ੍ਰਭੂ ਪਰਮਾਤਮਾ ਦੇ ਨਾਮ ਦਾ ਰਸ ਮਾਣਦਾ। ਜਿਸ ਨੇ ਇਹ ਦੁਨੀਆ ਵਾਲੇ ਚਸਕੇ ਛੱਡ ਦਿੱਤੇ ਹਨ, ਮਹਾਰਾਜ ਕਹਿੰਦੇ ਉਸ ਨੂੰ ਉਹ ਪ੍ਰਭੂ ਦੇ ਨਾਮ ਦਾ ਆਨੰਦ ਪ੍ਰਾਪਤ ਹੋ ਗਿਆ ਹੈ। ਉਹ ਰਸ ਪੀਆ ਇਹ ਰਸ ਨਹੀਂ ਆਵਾ। ਫਿਰ ਮਹਾਰਾਜ ਕਹਿੰਦੇ ਕਿਉਂਕਿ ਜਿਸ ਨੇ ਉਹ ਨਾਮ ਰਸ ਪੀਤਾ ਹੈ, ਜਿਸ ਮਨੁੱਖ ਨੇ, ਉਸ ਨੂੰ ਇਹ ਮਾਇਆ ਵਾਲਾ ਸਵਾਦ ਚੰਗਾ ਨਹੀਂ ਲੱਗਦਾ। ਮਾਇਆ ਸਾਰੇ ਤਰ੍ਹਾਂ ਦੀ ਹੈ ਜੀ, ਪੈਸੇ ਨੂੰ ਮਾਇਆ ਨਹੀਂ ਕਿਹਾ ਇਕੱਲਾ। ਪੈਸਾ ਤਾਂ ਗੁਜਰਾਨ ਹੈ, ਸਰੀਰਕ ਲੋੜਾਂ ਵਾਸਤੇ ਸਹੂਲਤਾਂ ਦੀ ਜ਼ਰੂਰਤ ਹੈ। ਹਰ ਚੀਜ਼ ਪੈਸੇ ਨਾਲ ਹੀ ਆਉਂਦੀ ਆ, ਮਨੀ ਪਾਵਰ। ਇਹ ਜਿਹੜੀ ਮਾਇਆ ਪੈਂਦੀ ਆ ਲੋਭ ਦੀ, ਲਾਲਚ ਦੀ, ਹੰਕਾਰ ਦੀ, ਵਿਸ਼ਿਆਂ ਵਿਕਾਰਾਂ ਦੇ ਚਸਕੇ, ਇਹ ਮਾਇਆ ਪ੍ਰਭੂ ਪਰਮਾਤਮਾ ਨਾਲੋਂ ਤੋੜੀ ਰੱਖਦੀ ਹੈ। ਇਹ ਤਾਂ ਦੇਖੋ ਜਦੋਂ ਜਾਂ ਕੋਈ ਮਤਲਬ ਡਿਊਟੀ ਕਰਦਾ ਵੀਰ ਆ ਜਾਂ ਕੋਈ ਰਿਟਾਇਰਮੈਂਟ ਹੁੰਦਾ, ਸ਼ੁਕਰਾਨਾ ਕਰਦਾ ਪ੍ਰਭੂ ਪਰਮਾਤਮਾ ਦਾ। ਫੌਜੀ ਵੀਰ ਆਪਣੇ ਬਰਫਾਂ 'ਚ ਟਾਈਮ ਕੱਟਦੇ ਨੇ ਇਹਦੀ ਖਾਤਰ। ਇਹ ਤਾਂ ਸ਼ੁਕਰਾਨਾ ਕਰਦਾ ਪ੍ਰਭੂ ਪਰਮਾਤਮਾ ਦਾ ਜਦੋਂ ਇਹ ਮਾਇਆ ਆਉਂਦੀ ਆ। ਪੈਸੇ ਨੂੰ ਮਾਇਆ ਨਹੀਂ ਕਿਹਾ ਮਹਾਰਾਜ ਨੇ, ਪੈਸਾ ਜ਼ਰੂਰਤ ਮੁਤਾਬਕ ਹੋਵੇ ਕੋਈ ਮਾਇਆ ਨਹੀਂ। ਜਦੋਂ ਪੈਸਾ ਹੱਦਾਂ ਪਾਰ ਕਰਦਾ ਨਾ ਤੇ ਕੰਟਰੋਲੋਂ ਬਾਹਰ ਹੁੰਦਾ, ਉਦੋਂ ਮਾਇਆ ਬਣਦੀ ਆ।
ਇੱਕ 1994 ਦਾ ਘੁਟਾਲਾ ਸੁਣਿਆ ਸੀ ਮੈਂ, ਸ਼ਾਇਦ ਕਿਸੇ ਨੇ ਨਾ ਸੁਣਿਆ ਹੋਵੇ, ਬਾਹਲਿਆਂ ਨੇ ਨਹੀਂ ਸੁਣਿਆ ਹੋਣਾ। ਉਹ ਐਡਾ ਵੱਡਾ ਘੁਟਾਲਾ ਸੀਗਾ, ਪੰਜ ਟਰਾਲੇ ਜਿਹਦੇ 'ਚ ਹਜ਼ਾਰ ਹਜ਼ਾਰ ਬੋਰੀ ਪੈਂਦੀ ਆ, 1000 ਬੋਰੀ ਜਿਹਦੇ 'ਚ ਟਰਾਲੇ 'ਚ ਪੈਂਦੀ ਆ ਇੱਕ 'ਚ। ਉਹ ਪੰਜ ਟਰਾਲੇ ਭਰੇ ਸੀ ਨੋਟਾਂ ਦੀਆਂ ਬੋਰੀਆਂ ਨਾਲ, ਨੋਟ ਵੀ ਹਜ਼ਾਰ ਹਜ਼ਾਰ ਦੇ। ਤੇ ਜੇ 5-500 ਦੇ ਹੁੰਦੇ ਤਾਂ 10 ਟਰਾਲੇ ਭਰਨੇ ਸੀ, ਫੇਰ ਵੀ ਕਹਿੰਦੇ ਬਚਦੇ ਸੀ ਪੈਸੇ, ਇੰਨਾ ਪੈਸੇ ਦਾ ਘੁਟਾਲਾ ਸੀ ਕਿਸੇ ਨੇ ਕੀਤਾ। ਇਹ 94 'ਚ ਖਬਰ ਸੁਣੀ ਸੀ ਮੈਂ, ਹੋਈ ਆ ਕਿ ਨਹੀਂ ਹੋਈ ਇਹ ਨਹੀਂ ਮੈਨੂੰ ਪਤਾ, ਸੁਣੀ ਸੀ ਖਬਰ ਮੈਂ। ਇਹ ਉਦੋਂ ਮਾਇਆ ਬਣਦੀ ਆ ਜਦੋਂ ਫਿਰ ਆਪਣੇ ਵਾਸਤੇ ਜਮ੍ਹਾਂਖੋਰੀ ਕਰਦਾ ਤੇ ਦੂਜਿਆਂ ਦਾ ਹੱਕ ਮਾਰਦਾ। ਇਹ ਉਦੋਂ ਬਣਦੀ ਆ ਜ਼ਰੂਰਤ ਮੁਤਾਬਕ, ਸਾਨੂੰ ਘਰ ਦੀ ਵੀ ਜ਼ਰੂਰਤ ਆ, ਮੋਟਰ ਗੱਡੀ ਦੀ ਵੀ ਜ਼ਰੂਰਤ ਆ, ਸੋਹਣੇ ਕੱਪੜਿਆਂ ਦੀ ਵੀ, ਵਸਤਰਾਂ ਦੀ ਵੀ, ਹਰ ਥਾਂ ਤੇ ਵਰਤੀ ਜਾਂਦੀ ਆ ਮਨੀ ਪਾਵਰ। ਇਹਨੂੰ ਮਾਇਆ ਨਹੀਂ ਕਹਿੰਦੇ। ਮਾਇਆ ਤਾਂ ਆ ਪੈਂਦੀ ਆ ਜਦੋਂ ਚਸਕਿਆਂ ਦੇ ਵਿੱਚ ਫਸ ਕੇ ਇਨਸਾਨ ਦੂਜੇ ਦਾ ਨੁਕਸਾਨ ਕਰਦਾ। ਇਹਨਾਂ ਤੋਂ ਜਦੋਂ ਬਚ ਗਿਆ ਮਹਾਰਾਜ ਕਹਿੰਦੇ, ਕਿਉਂਕਿ ਜਿਸ ਮਨੁੱਖ ਨੇ ਉਹ ਨਾਮ ਰਸ ਪੀਤਾ, ਪ੍ਰਭੂ ਪਰਮਾਤਮਾ ਦਾ ਨਾਮ ਰਸ ਪੀ ਲਿਆ, ਉਸ ਨੂੰ ਇਹ ਮਾਇਆ ਵਾਲਾ ਸਵਾਦ ਚੰਗਾ ਨਹੀਂ ਲੱਗਦਾ। ਫਿਰ ਉਹ ਸੀਮਤ ਹੋ ਜਾਂਦਾ ਲੋੜਾਂ ਮੁਤਾਬਕ। ਕਿਉਂਕਿ ਤਾਂ ਧੰਨੇ ਭਗਤ ਦੀ ਆਪਾਂ ਬਾਣੀ ਪੜ੍ਹਦੇ ਹੁੰਦੇ ਹਾਂ, ਦੋ ਸਿਰ ਦਾਲ, ਇਸ ਤਰ੍ਹਾਂ ਮੈਂ ਹੁਣ ਪੰਕਤੀ ਬੋਲ ਨਹੀਂ ਸਕਿਆ। ਉਹ ਮੰਗ ਕੇ ਵੀ ਲੈਣੀ ਆ ਅਸੀਂ ਜੇ ਜਿਹੜੀ ਚੀਜ਼ ਦੀ ਜ਼ਰੂਰਤ ਹੈ। ਮੰਗਣਾ ਪਰ ਇੱਕ ਦਰ ਤੋਂ ਹੀ ਆ, ਗੁਰੂ ਤੋਂ ਹੀ। ਦਰ ਦਰ ਦਾ ਮੰਗਤਾ ਨਾ, ਉਹ ਦਰ ਦਰ ਦੇ ਮੰਗਤੇ ਨੂੰ ਝਟਕਾਂ ਪੈਂਦੀਆਂ ਜੇ ਆਪਾਂ ਬਾਹਰੀ ਉਧਾਰ ਨਾ ਲਈਏ। ਇੱਕ ਦਰ ਦਾ ਰੱਜਿਆ ਰਹਿੰਦਾ। ਅੱਗੇ, ਲੱਲਾ ਐਸੇ ਲਿਵ ਮਨ ਲਾਵੇ, ਅਨੰਤ ਨ ਜਾਏ ਪਰਮ ਸੱਚ ਪਾਵੇ। ਮਹਾਰਾਜ ਕਹਿੰਦੇ ਜੇ ਕਿਸੇ ਮਨੁੱਖ ਦਾ ਮਨ ਅਜਿਹੀ ਇਕਾਗਰਤਾ ਨਾਲ ਪ੍ਰਭੂ ਦੀ ਯਾਦ ਵਿੱਚ ਬਿਰਤੀ ਜੋੜ ਲਏ, ਤਾਂ ਫੇਰ ਮਹਾਰਾਜ ਕਹਿੰਦੇ ਕਿ ਕਿਸੇ ਹੋਰ ਪਾਸੇ ਵੱਲ ਨਾ ਭਟਕੇ, ਤਾਂ ਉਸ ਨੂੰ ਸਭ ਤੋਂ ਉੱਚਾ ਤੇ ਸਦਾ ਥਿਰ ਰਹਿਣ ਵਾਲਾ ਪ੍ਰਭੂ ਮਿਲ ਪੈਂਦਾ ਹੈ। ਵੀ ਕਿਸੇ ਪਾਸੇ ਹੋਰ ਨਾ ਭਟਕੇ, ਕਿਤੇ ਹੋਰ ਨਾ ਆਸ ਰੱਖੇ ਵੀ ਇੱਥੋਂ ਆਹ ਮਿਲ ਜੂ ਤੇ ਉੱਥੋਂ ਉਹ ਮਿਲ ਜੂ ਤੇ ਇੱਥੇ ਆਹ ਮਿਲ ਗਿਆ। ਇੱਕੇ ਕੋਲ ਹੀ ਸਭ ਕੁਛ ਆ, ਸਰਬ ਕਲਾ ਸਮਰੱਥ, ਸਾਰੀਆਂ ਦਾਤਾਂ ਦਾ ਮਾਲਕ ਪ੍ਰਭੂ ਪਰਮਾਤਮਾ ਹੀ ਹੈ। ਇਸ ਦੇ ਸਿਮਰਨ ਨਾਲ ਜੁੜੀਏ। ਅੱਗੇ ਮਹਾਰਾਜ ਕਹਿੰਦੇ ਨੇ, ਅਰ ਜੋ ਤਹਾਂ ਪ੍ਰੇਮ ਲਿਵ ਲਾਵੇ। ਪਹਿਲਾ ਵਾਲਾ ਬੰਦ ਸੁਣਿਆ ਆਪਾਂ, ਅੰਤ ਨਾ ਜਾਏ ਪਰਮ ਸੱਚ ਪਾਵੇ। ਅਰ ਜੋ ਤਹਾਂ ਪ੍ਰੇਮ ਲਿਵ ਲਾਵੇ। ਮਹਾਰਾਜ ਕਹਿੰਦੇ ਕਿ ਕਿਸੇ ਹੋਰ ਪਾਸੇ ਵੱਲ ਨਾ ਭਟਕੇ ਤਾਂ ਉਸ ਨੂੰ ਸਭ ਤੋਂ ਉੱਚਾ ਤੇ ਸਦਾ ਥਿਰ ਰਹਿਣ ਵਾਲਾ ਪ੍ਰਭੂ ਮਿਲ ਪੈਂਦਾ ਹੈ। ਅਤੇ ਜੇ ਉਸ ਲਿਵ ਦੀ ਹਾਲਤ ਵਿੱਚ ਪ੍ਰੇਮ ਦੀ ਤਾਰ ਲਾ ਦੇਵੇ, ਭਾਵ ਇੱਕ ਤਾਰ ਮਗਨ ਰਹੇ, ਇੱਕੋ ਇੱਕ ਦੀ ਯਾਦ ਵਸੀ ਰਹੇ ਪ੍ਰਭੂ ਪਰਮਾਤਮਾ ਦੀ ਹਰ ਵੇਲੇ, ਅੱਗੇ ਮਹਾਰਾਜ ਕਹਿੰਦੇ, ਤੋ ਅੱਲਾ ਲਹੈ ਲਹਿ ਚਰਨ ਸਮਾਵੇ। ਤਾਂ ਉਸ ਅਲੱਗ ਪ੍ਰਭੂ ਨੂੰ ਉਹ ਲੱਭ ਲੈਂਦਾ ਹੈ ਤੇ ਲੱਭ ਕੇ ਸਦਾ ਲਈ ਉਸ ਦੇ ਚਰਨਾਂ ਵਿੱਚ ਟਿਕਿਆ ਰਹਿੰਦਾ ਹੈ। ਵਾਹ ਵਾਹ ਵਾਰ ਵਾਰ ਬਿਸਨ ਸਮਾਰ। ਹੇ ਭਾਈ, ਸਦਾ ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਯਾਦ ਰੱਖ। ਬਿਨਸ ਸਮਾਰ ਨ ਆਵੇ ਹਾਰ। ਮਹਾਰਾਜ ਕਹਿੰਦੇ ਫੇਰ ਜੀਵ ਮਨੁੱਖ ਜਨਮ ਦੀ ਬਾਜੀ ਹਾਰ ਕੇ ਨਹੀਂ ਜਾਂਦਾ, ਜੇ ਉਸ ਪ੍ਰਭੂ ਪਰਮਾਤਮਾ ਨੂੰ ਯਾਦ ਰੱਖਦਾ ਤਾਂ ਫਿਰ ਮਨੁੱਖੇ ਜਨਮ ਵਾਲੀ ਬਾਜੀ ਆ ਜਿੱਤ ਕੇ ਜਾਏਗਾ, ਹਾਰਦਾ ਨਹੀਂ। ਬਲ ਬਲ ਜੋ ਬਿਨਸ ਤਨ ਬਿਨਸ ਤਨ ਜਸ ਗਾਵੇ। ਮਹਾਰਾਜ ਕਹਿੰਦੇ ਨਾ, ਮੈਂ ਉਸ ਭਗਤ ਜਨ ਤੋਂ ਸਦਕੇ ਹਾਂ ਜੋ ਪ੍ਰਭੂ ਦੇ ਗੁਣ ਗਾਉਂਦਾ ਹੈ। ਬਿਨਸ ਮਿਲੇ ਸਭ ਹੀ ਸੱਚ ਪਾਵੇ। ਮਹਾਰਾਜ ਕਹਿੰਦੇ ਪੂਰਾ ਭਾਵ ਦੱਸਦੇ ਨੇ ਇੱਥੇ। ਅਣਜਾਣਾ ਬਾਲ, ਅਣਜਾਣਾ ਬਾਲ ਵੀ ਅਣਜਾਣ ਮਨੁੱਖ ਕਹਿ ਲਓ ਆਪਾਂ। ਅਣਜਾਣਾ ਬਾਲ ਆਪਣੇ ਪਿਤਾ ਦੀ ਗੋਦ ਵਿੱਚ ਪਿਤਾ ਦੀ ਉਂਗਲੀ ਫੜ ਕੇ ਬੇਫਿਕਰ ਰਹਿੰਦਾ ਹੈ। ਅਣਜਾਣ ਬਾਲਕ ਛੋਟਾ, ਚਲੋ ਆਪਾਂ ਬਾਹਰ ਅੰਦਰ ਜਾਂਦੇ ਹਾਂ ਜਾਂ ਕੋਈ ਤੀਰਥ ਯਾਤਰਾ 'ਤੇ ਗਏ ਹਾਂ, ਛੋਟਾ ਬਾਲਕ ਆਪਣੇ ਪਿਤਾ ਦੀ ਉਂਗਲ ਫੜੀ ਹੋਵੇ ਤਾਂ ਬੇਫਿਕਰ ਰਹਿੰਦਾ, ਉਹਨੂੰ ਬੇਫਿਕਰ ਹੋ ਕੇ ਆਪਦਾ ਉਹ ਤੀਰਥ ਯਾਤਰਾ ਕਰਦਾ ਜਾਂ ਮੇਲਾ ਦੇਖਣ ਗਿਆ ਕਹਿ ਲਓ। ਮੇਲੇ ਵਾਲੀ ਗੱਲ ਤੋਂ ਯਾਦ ਆ ਗਈ ਬਈ ਮੇਲਾ ਬਹੁਤ ਸੋਹਣਾ ਮੇਲਾ ਲੱਗਿਆ ਹੋਇਆ, ਮੇਲਾ ਦੇਖ ਰਿਹਾ ਤੇ ਆਪਦੇ ਪਿਤਾ ਦੀ ਉਂਗਲ ਫੜੀ ਫਿਰਦਾ ਛੋਟਾ ਬੱਚਾ, ਤੇ ਮੇਲੇ ਦੇ ਵਿੱਚ ਇੰਨਾ ਮਗਨ ਹੋ ਗਿਆ, ਪਿਤਾ ਜੀ ਨੂੰ ਕਹਿੰਦਾ ਬਸ ਛੱਡ ਦੇ, ਛੱਡ ਦੇ, ਤੂੰ ਉਂਗਲ ਛੱਡ ਮੇਰੀ। ਕਿਉਂ ਪਿਤਾ ਨੇ ਉਹਦੀ ਬਾਂਹ ਪਕੜੀ ਹੋਈ ਸੀ, ਹੱਥ ਪਕੜਿਆ ਹੋਇਆ ਸੀ, ਉਹ ਕਹਿੰਦਾ ਛੱਡ ਦੇ, ਛੱਡ ਦੇ, ਬਸ ਮੈਂ ਦੇਖ ਲਵਾਂ। ਉਹਨੇ ਕੀ ਕਰਤਾ, ਖਿੱਚ ਖਿਚਾ ਕੇ ਆਪਦਾ ਹੱਥ ਛਡਾ ਲਿਆ ਪਿਤਾ ਤੋਂ, ਆਪਦਾ ਹੱਥ ਛਡਾ ਲਿਆ ਤੇ ਮੇਲੇ ਵਿੱਚ ਰੁਲ ਗਿਆ। ਹੁਣ ਕੁਝ ਚਿਰ ਤਾਂ ਮੇਲਾ ਚੰਗਾ ਲੱਗਿਆ, ਜਦੋਂ ਪਿਤਾ ਦੀ ਯਾਦ ਆਈ, ਨਾ ਤਾਂ ਹੁਣ ਪਿਤਾ ਮਿਲ ਰਿਹਾ ਤੇ ਨਾ ਮੇਲਾ ਚੰਗਾ ਲੱਗਦਾ, ਦੋਨਾਂ ਪਾਸਿਆਂ ਤੋਂ ਹੀ ਗਿਆ। ਇਹਦਾ ਭਾਵ ਇਹ ਆ ਵੀ ਗੁਰੂ ਦੇ ਲੜ ਲੱਗੇ ਰਹੀਏ ਭਾਈ ਤੇ ਦੁਨੀਆ ਵਾਲਾ ਮੇਲਾ ਵੀ ਦੇਖਦੇ ਰਹੀਏ। ਦੁਨੀਆ ਇੱਕ ਮੇਲਾ ਹੀ ਆ, ਜੋ ਮਨੁੱਖਾ ਜੀਵਨ ਜੀ ਰਹੇ ਆ, ਰਿਸ਼ਤੇ ਨੇ, ਧੀਆਂ ਪੁੱਤਰ ਨੇ, ਪੋਤੇ ਦੋਹਤਰੇ ਨੇ, ਇਹ ਇੱਕ ਮੇਲਾ ਹੀ ਆ। ਪਰ ਮੇਲਾ ਇਹ ਗੁਰੂ ਦੀ ਉਂਗਲ ਫੜ ਕੇ ਦੇਖੀਏ, ਗੁਰੂ ਦੇ ਚਰਨੀ ਲੱਗ ਕੇ ਮੇਲਾ ਦੇਖੀਏ। ਕਹਿਣ ਦਾ ਮਤਲਬ ਗਿਆਨ ਦੇ ਨਾਲ ਜੁੜੇ ਰਹੀਏ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਹੋਏ ਇਹ ਦੁਨੀਆ ਵਾਲਾ ਮੇਲਾ ਦੇਖੀਏ।
ਇੱਥੇ ਦੱਸਦੇ ਨੇ ਸਤਿਗੁਰੂ, ਅਣਜਾਣ ਬਾਲ ਆਪਣੇ ਪਿਤਾ ਦੀ ਗੋਦ ਵਿੱਚ ਪਿਤਾ ਦੀ ਉਂਗਲ ਫੜ ਕੇ ਬੇਫਿਕਰ ਰਹਿੰਦਾ ਹੈ ਤੇ ਪਿਤਾ ਨੂੰ ਹੀ ਰਾਖਾ ਸਮਝਦਾ ਹੈ। ਇਸੇ ਤਰ੍ਹਾਂ ਪ੍ਰਭੂ ਦੀ ਬੰਦਗੀ ਕਰਨ ਵਾਲੇ ਬੰਦੇ ਪ੍ਰਭੂ ਨੂੰ ਆਪਣਾ ਰਾਖਾ ਜਾਣਦੇ ਹਨ। ਤਾਂਹੀਓਂ ਇੱਥੇ ਭਗਤ ਜਨਾਂ ਨੂੰ ਪ੍ਰਭੂ ਦੇ ਪੁੱਤਰ ਆਖਿਆ ਜਾਂਦਾ ਹੈ। ਮਹਾਰਾਜ ਨੇ ਦੱਸਿਆ, ਪ੍ਰਭੂ ਨੂੰ ਮਿਲ ਕੇ ਉਹ ਹਰ ਥਾਂ ਸਦਾ ਥਿਰ ਰਹਿਣ ਵਾਲੇ ਪ੍ਰਭੂ ਨੂੰ ਹੀ ਵੇਖਦਾ ਹੈ। ਵਾਹ ਵਾਹ ਵਾਹੀ ਜਾਣੀਏ ਵਾ ਜਾਣੇ ਇਹ ਹੋਏ। ਮਹਾਰਾਜ ਕਹਿੰਦੇ, ਹੇ ਭਾਈ, ਉਸ ਪ੍ਰਭੂ ਨਾਲ ਹੀ ਜਾਣ ਪਛਾਣ ਕਰਨੀ ਚਾਹੀਦੀ ਹੈ। ਉਸ ਪ੍ਰਭੂ ਨਾਲ ਸਾਂਝ ਪਾਇਆਂ ਇਹ ਜੀਵ ਉਸ ਪ੍ਰਭੂ ਦਾ ਰੂਪ ਹੀ ਹੋ ਜਾਂਦਾ ਹੈ। ਇਹ ਹਰ ਉਹ ਜਬ ਮਿਲੇ ਤਬ ਮਿਲਤ ਨ ਜਾਣੇ ਕੋਏ। ਮਹਾਰਾਜ ਕਹਿੰਦੇ, ਜਦੋਂ ਇਹ ਜੀਵ ਤੇ ਉਹ ਪ੍ਰਭੂ ਇੱਕ ਰੂਪ ਹੋ ਜਾਂਦੇ ਹਨ ਤਾਂ ਇਹਨਾਂ ਮਿਲਿਆਂ ਨੂੰ ਕੋਈ ਹੋਰ ਨਹੀਂ ਸਮਝ ਸਕਦਾ। ਭਾਵ ਫਿਰ ਕੋਈ ਹੋਰ ਇਹਨਾਂ ਮਿਲਿਆਂ ਵਿੱਚ ਵਿੱਥ ਨਹੀਂ ਲੱਭ ਸਕਦਾ, ਕਿਉਂਕਿ ਗੁਰ ਪਰਮੇਸ਼ਰ ਏਕੋ ਜਾਣ। ਫਿਰ ਜਿਵੇਂ ਗੁਰੂ ਤੇ ਪਰਮੇਸ਼ਰ ਇੱਕ ਰੂਪ ਆ ਤੇ ਗੁਰੂ ਤੇ ਗੁਰੂ ਦਾ ਪਿਆਰਾ ਵੀ ਇੱਕ ਰੂਪ ਹੋ ਜਾਂਦੇ ਨੇ। ਸੱਸਾ ਸੋ ਨੀਕਾ ਕਰ ਸੁਧ, ਘਟ ਪਰਚਾ ਕੀ ਬਾਤ ਨਰੋਧ। ਮਹਾਰਾਜ ਕਹਿੰਦੇ, ਚੰਗੀ ਤਰ੍ਹਾਂ ਉਸ ਪਰਮਾਤਮਾ ਦੀ ਸੰਭਾਲ ਕਰੋ, ਆਪਣੇ ਮਨ ਨੂੰ ਉਹਨਾਂ ਬਚਨਾਂ ਵਿੱਚ ਲਿਆ ਕੇ ਜੋੜੋ ਜਿਨ੍ਹਾਂ ਕਰਕੇ ਇਹ ਮਨ ਪਰਮਾਤਮਾ ਵਿੱਚ ਮਿਲ ਸਕੇ, ਪਰਚ ਜਾਏ। ਘਟ ਪਰਚੇ ਜੋ ਉਪਜੈ ਭਾਉ, ਪੂਰ ਰਿਹਾ ਤਹ ਤ੍ਰਿਭੁਵਨ ਰਾਉ। ਮਹਾਰਾਜ ਕਹਿੰਦੇ, ਪ੍ਰਭੂ ਵਿੱਚ ਮਨ ਪਰਚਿਆ ਜਦੋਂ ਅੰਦਰ ਪ੍ਰੇਮ ਪੈਦਾ ਹੁੰਦਾ ਹੈ। ਪਰਚ ਦਾ ਮਤਲਬ ਹੁੰਦਾ ਮੇਲ ਜੋਲ। ਜਦੋਂ ਗੁਰੂ ਦੇ ਗਿਆਨ ਨਾਲ ਮਨ ਜੁੜਦਾ ਨਾ, ਉਦੋਂ ਮਹਾਰਾਜ ਕਹਿੰਦੇ ਨੇ ਤਾਂ ਉਸ ਅਵਸਥਾ ਵਿੱਚ ਤਿੰਨਾਂ ਭਵਨਾਂ ਦਾ ਮਾਲਕ ਪ੍ਰਮਾਤਮਾ ਹੀ ਹਰ ਥਾਂ ਵਿਆਪਕ ਦਿਸਦਾ ਹੈ। ਖੱਖਾ ਖੋਜ ਪਰੇ ਜੋ ਕੋਈ, ਜੋ ਖੋਜੇ ਸੋ ਬਹੁਰ ਨ ਹੋਈ। ਮਹਾਰਾਜ ਕਹਿੰਦੇ, ਜੇ ਕੋਈ ਮਨੁੱਖ ਪ੍ਰਮਾਤਮਾ ਦੀ ਭਾਲ ਵਿੱਚ ਰੁੱਝ ਜਾਏ, ਇਸ ਤਰ੍ਹਾਂ ਜੋ ਵੀ ਮਨੁੱਖ ਪ੍ਰਭੂ ਨੂੰ ਲੱਭ ਲੈਂਦਾ ਹੈ, ਉਹ ਮੁੜ ਜੰਮਦਾ ਮਰਦਾ ਨਹੀਂ।
ਜੋ ਖੋਜੇ ਸੋ ਬਹੁਰ ਨ ਹੋਈ। ਬਾਰ-ਬਾਰ ਫਿਰ ਜਨਮ ਮਰਨ ਦੇ ਗੇੜ ਵਿੱਚ ਨਹੀਂ ਆਉਂਦਾ। ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਹੀ ਲੀਨ ਹੋ ਜਾਂਦੀ ਆ ਜੀਵ ਆਤਮਾ। ਫਿਰ ਉਹਨੂੰ ਬਾਰ-ਬਾਰ ਸਰੀਰ ਧਾਰਨ ਨਹੀਂ ਕਰਨੇ ਪੈਂਦੇ, 84 ਦਾ ਗੇੜ ਮੁੱਕ ਜਾਂਦਾ। ਖੋਜ ਬੂਝ ਜੋ ਕਰੇ ਵਿਚਾਰਾ। ਮਹਾਰਾਜ ਕਹਿੰਦੇ ਨਾ, ਜੇ ਕੋਈ ਜੀਵ ਪ੍ਰਭੂ ਦੇ ਗੁਣਾਂ ਨੂੰ ਸਮਝ ਕੇ ਉਹਨਾਂ ਨੂੰ ਮੁੜ ਮੁੜ ਚੇਤੇ ਕਰਦਾ ਹੈ ਤੇ ਫਿਰ ਕੀ ਹੁੰਦਾ? ਤੋ ਭਵ ਜਲ ਤਰਤ ਨ ਲਾਵੇ ਵਾਰਾ। ਮਹਾਰਾਜ ਕਹਿੰਦੇ ਫਿਰ ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ, ਲੰਘਣ ਦਾ ਚਿਰਮ ਨਹੀਂ ਲੱਗਦਾ, ਬਹੁਤ ਛੇਤੀ ਨਿਕਲ ਜਾਂਦਾ। ਭਵ ਸੰਸਾਰ ਸਮੁੰਦਰ ਤੋਂ ਛੇਤੀ ਪਾਰ ਨਿਕਲ ਜਾਂਦਾ ਫਿਰ। ਸੱਸਾ ਸੋ ਸਹਿ ਸੇਜ ਸਵਾਰੇ। ਮਹਾਰਾਜ ਕਹਿੰਦੇ ਉਹ ਜੀਵ ਇਸਤਰੀ ਆਪਣੀ ਹਿਰਦਾ ਰੂਪ ਖਸਮ ਪ੍ਰਭੂ ਦੀ ਸੇਜ ਸਵਾਰਦੀ ਹੈ। ਸੋਈ ਸਹੀ ਸੰਦੇਸ਼ ਨਿਵਾਰੇ। ਮਹਾਰਾਜ ਕਹਿੰਦੇ ਉਹੀ ਜੀਵ ਸਖੀ ਆਪਣੇ ਮਨ ਦੇ ਸੰਸੇ ਦੂਰ ਕਰਦੀ ਹੈ, ਆਪਦੇ ਮਨ ਦੇ ਸੰਸੇ ਦੂਰ ਹੋ ਜਾਂਦੇ ਨੇ। ਅਲਪ ਸੂਖ ਛਾਡ, ਅਲਪ ਸੂਖ ਛਾਡ ਪਰਮ ਸੁਖ ਪਾਵਾਂ। ਮਹਾਰਾਜ ਕਹਿੰਦੇ ਜਿਹੜੀ ਜੀਵ ਇਸਤਰੀ ਦੁਨੀਆ ਵਾਲੇ ਹੋਸੇ ਸੁੱਖ ਛੱਡ ਕੇ, ਹੋਸੇ ਸੁੱਖ ਛੱਡ ਕੇ ਪ੍ਰਭੂ ਦੇ ਪਿਆਰ ਦਾ ਸਭ ਤੋਂ ਉੱਚਾ ਸੁੱਖ ਹਾਸਲ ਕਰਦੀ ਹੈ ਨਾ, ਮਹਾਰਾਜ ਕਹਿੰਦੇ ਫੇਰ ਤਬ ਇਹ ਤੀਰ ਉਹ ਕੰਤ ਕਹਾਵਾ। ਇਸ ਅਵਸਥਾ ਦੇ ਬਣਿਆ ਹੀ ਅਸਲੀ ਭਾਵ ਵਿੱਚ ਤਦੋਂ ਇਹ ਜੀਵ ਪ੍ਰਭੂ ਦੀ ਇਸਤਰੀ ਤੇ ਉਹ ਪ੍ਰਭੂ ਜੀਵ ਇਸਤਰੀ ਦਾ ਖਸਮ ਅਖਵਾਉਂਦਾ ਹੈ। ਮਤਲਬ ਆ ਪਤੀ ਪਤਨੀ ਵਾਲਾ ਰਿਸ਼ਤਾ, ਜੀਵ ਇਸਤਰੀ ਤੇ ਪਤੀ ਪਰਮੇਸ਼ਰ, ਇਹਨਾਂ ਦਾ ਮੇਲ ਜੋਲ ਹੋ ਜਾਂਦਾ, ਜੀਵ ਆਤਮਾ ਦਾ ਤੇ ਪਰਮਾਤਮਾ ਦਾ। ਅੱਗੇ ਮਹਾਰਾਜ ਦੱਸਦੇ ਨੇ, ਹਾ ਹਾ ਹੋਤ ਹੋਏ ਨਹੀਂ ਜਾਣਾ, ਜਬ ਹੀ ਹੋਏ ਤਬਹਿ ਮਨ ਮਾਨਾ। ਮਹਾਰਾਜ ਕਹਿੰਦੇ ਐਵੇਂ ਨਹੀਂ ਪਤਾ ਲੱਗਦਾ, ਇਹ ਜਦੋਂ ਬੀਤੇਗੀ ਉਦੋਂ ਪਤਾ ਲੱਗੂ ਵੀ ਜੀਵ ਨੇ ਮਨੁੱਖਾ ਜਨਮ ਹਾਸਲ ਕਰਕੇ ਉਸ ਪ੍ਰਭੂ ਨੂੰ ਨਹੀਂ ਪਛਾਤਾ, ਉਹਦੀ ਪਛਾਣ ਨਹੀਂ ਕੀਤੀ ਜੋ ਸੱਚਮੁੱਚ ਹਸਤੀ ਵਾਲਾ ਹੈ, ਜੋ ਸੱਚਮੁੱਚ ਹਸਤੀ ਵਾਲਾ ਪ੍ਰਭੂ ਪਰਮਾਤਮਾ ਹੈ, ਤੇ ਜੀਵ ਨੇ ਉਹਦੀ ਪਛਾਣ ਹੀ ਨਹੀਂ ਕੀਤੀ। ਅੱਗੇ ਮਹਾਰਾਜ ਕਹਿੰਦੇ ਨੇ ਜਬ ਹੀ ਹੋਏ ਤਬੇ ਮਨ ਮਾਨਾ। ਤੇ ਜਦੋਂ ਜੀਵ ਨੂੰ ਪ੍ਰਭੂ ਦੀ ਹਸਤੀ ਦਾ ਨਿਸ਼ਚਾ ਹੋ ਜਾਂਦਾ ਹੈ ਤਦੋਂ ਹੀ ਇਸ ਦਾ ਮਨ ਪ੍ਰਭੂ ਵਿੱਚ ਪਤੀਜਦਾ ਹੈ।
ਹੈ ਤੋ ਸਹੀ ਲਖੇ ਜੋ ਕੋਈ। ਮਹਾਰਾਜ ਕਹਿੰਦੇ ਨੇ ਪ੍ਰਮਾਤਮਾ ਹੈ ਤਾਂ ਜ਼ਰੂਰ ਹੈ, ਪਰ ਇਸ ਵਿਸ਼ਵਾਸ ਦਾ ਲਾਭ।